ਪੰਜਾਬ ਨਾਲ ਜੁੜੀ ਹਰ ਖਬਰ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਹਰ ਨੋਟੀਫਿਕੇਸ਼ਨ ਮਿਲ ਜਾਵੇ।
ਬਹੁਤ ਸਤਿਕਾਰਯੋਗ ਸੰਜੇ ਸਿੰਘ ਜੀ, ਸਾਡੇ ਵੱਡੇ ਭਰਾ, ਸਾਡੇ ਕੌਮੀ ਲੀਡਰ ਤੇ ਹੋਰ ਜਿੰਨੇ ਵੀ ਲੀਡਰ ਸਾਹਿਬਾਨ, ਸਾਰੇ ਨਾਮ ਲਏ ਗਏ ਨੇ, ਹਰਜੋਤ ਬੈਂਸ ਜੀ ਨੇ ਸਾਰਿਆਂ ਨੂੰ welcome ਕੀਤਾ ਸੀ। ਸਾਰੇ ਵੋਲੰਟੀਅਰਸ ਜੋ ਕਿ aam aadmi party ਦੀ ਰੀੜ੍ਹ ਦੀ ਹੱਡੀ ਨੇ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰਾ ਪਰਿਵਾਰ ਇੱਥੇ ਇਕੱਠੇ ਹੋਏ ਆ, ਬਹੁਤ ਚੰਗਾ ਲੱਗ ਰਿਹਾ ਹੈ, ਬਹੁਤ ਨਿੱਘ ਮਿਲ ਰਿਹਾ ਹੈ, ਕਿਉਂਕਿ ਅੱਜ ਸੰਜੇ ਸਿੰਘ ਜੀ ਇੱਥੇ ਆਏ ਸਨ, ਜਿਹੜਾ ਬਿਕਰਮ ਮਜੀਠੀਏ ਦੇ ਖਿਲਾਫ ਇਹਨਾਂ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਸੀ। ਪਹਿਲੀ ਵਾਰੀ ਜਦੋਂ ਕੋਈ ਕੈਪਟਨ ਅਮਰਿੰਦਰ ਸਿੰਘ ਆਪਾਂ ਦੇਖਿਆ, ਸਾਰੇ ਜਾਣੇ ਇਹ ਰਲੇ ਹੋਏ ਆ, ਇਹਨਾਂ ਨੇ ਬਿਲਕੁਲ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਇਹ ਕਹਿ ਦਿੱਤਾ ਸੀਗਾ ਕਿ ਕੋਈ ਲੋੜ ਨਹੀਂ ਸੀਬੀਆਈ ਇਨਕੁਆਇਰੀ ਦੀ ਬਿਕਰਮ ਮਜੀਠੀਏ ਦੀ, ਪੰਜਾਬ ਪੁਲਿਸ ਹੀ ਮਜੀਠੀਏ ਦੀ ਇਨਕੁਆਇਰੀ ਕਰੇ, ਉਦੋਂ ਸਾਡੇ ਹਰਮਨ ਪਿਆਰੇ ਲੀਡਰ ਸੰਜੇ ਸਿੰਘ ਜੀ ਦਹਾੜੇ ਸੀਗੇ ਤੇ ਇਹਨਾਂ ਨੇ ਸ਼ਰੇਆਮ ਬਿਕਰਮ ਮਜੀਠੀਏ ਦਾ ਨਾਂ ਲੈ ਕੇ ਇਹ ਇੱਕ ਬਹੁਤ ਦਲੇਰੀ ਦਾ ਕੰਮ ਕੀਤਾ ਸੀ। ਇਹ ਇੱਕ ਬਹੁਤ ਵੱਡੀ ਉਹਨਾਂ ਨੇ ਐਗਜ਼ਾਮਪਲ ਸੈੱਟ ਕੀਤੀ ਸੀ। ਜੋ ਕਾਂਗਰਸ ਤੇ ਅਕਾਲੀ ਦਲ ਰਲੇ ਹੋਏ ਸੀਗੇ, ਆਪਾਂ ਇਹ ਦੇਖੀਏ ਕਿ ਕਿਸੇ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਬਿਕਰਮ ਮਜੀਠੀਆ ਨੇ ਕੋਈ ਮੁਕੱਦਮਾ ਨਹੀਂ ਕੀਤਾ, ਕਿਸੇ ਹੋਰ ਕਾਂਗਰਸੀ ਲੀਡਰ ਦੇ ਖਿਲਾਫ ਕੋਈ ਮੁਕੱਦਮਾ ਨਹੀਂ ਕੀਤਾ। ਜੇ ਮੁਕੱਦਮੇ ਹੋਏ ਤਾਂ ਉਹ ਮੁਕੱਦਮੇ ਹੋਏ, ਸਭ ਤੋਂ ਪਹਿਲਾਂ ਮੁਕੱਦਮਾ ਸੰਜੇ ਸਿੰਘ ਜੀ ਦੇ ਖਿਲਾਫ ਹੋਇਆ, ਉਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਜੀ ਦੇ ਵੀ ਖਿਲਾਫ ਅੰਮ੍ਰਿਤਸਰ ਦੇ ਵਿੱਚ ਤੇ ਆਸ਼ੀਸ਼ ਖੇਤਾਨ ਜੀ ਦੇ ਵੀ ਖਿਲਾਫ ਮੁਕੱਦਮੇ ਹੋਏ। ਕਿਉਂਕਿ ਗੱਲ ਇਹ ਹੈ ਕਿ aam aadmi party ਹੀ ਲੜ ਰਹੀ ਸੀਗੀ ਨਸ਼ਿਆਂ ਦੇ ਖਿਲਾਫ, ਲੜ ਰਹੀ ਸੀਗੀ ਅਕਾਲੀਆਂ ਦੇ ਇਹ ਜਿਹੜਾ ਜ਼ੁਲਮ ਇਹਨਾਂ ਨੇ ਇੱਥੇ ਕੀਤਾ ਉਹਦੇ ਖਿਲਾਫ, ਤੇ ਇਸੇ ਕਰਕੇ ਮੁਕੱਦਮੇ ਹੋਏ। ਉਦੋਂ ਲੀਗਲ ਸੈੱਲ ਨੇ ਬਹੁਤ ਮਿਹਨਤ ਦੇ ਨਾਲ ਸਾਰੇ ਵੋਲੰਟੀਅਰਸ ਨੇ ਰਲ ਕੇ ਆਪਾਂ ਇਨਸ਼ੋਰ ਕੀਤਾ ਕਿ ਹਰ ਤਰੀਕ ਦੇ ਉੱਪਰ ਸਾਡੇ ਹੱਕ ਦੇ ਵਿੱਚ ਹੀ ਜਾਂਦਾ ਸੀਗਾ। ਇੱਕ ਵਾਰੀ ਇਹਨੇ ਸੰਜੇ ਸਿੰਘ ਜੀ ਦੀ ਬੇਲ ਐਪਲੀਕੇਸ਼ਨ ਕੈਂਸਲ ਕਰਨ ਵਾਸਤੇ ਵੀ ਅਰਜ਼ੀ ਲਾਈ ਸੀ, ਜੋ ਕਿ ਖਾਰਜ ਹੋ ਗਈ। ਬਿਕਰਮ ਮਜੀਠੀਏ ਨੇ ਡੇ ਟੂ ਡੇ ਹੀਅਰਿੰਗ ਦੀ ਅਰਜ਼ੀ ਲਾਈ ਸੀ, ਉਹ ਵੀ ਖਾਰਜ ਹੋ ਗਈ। ਤੇ ਡੈਫੀਨਿਟਲੀ ਕਿਉਂਕਿ ਆਪਾਂ ਸੱਚ ਤੇ ਖੜੇ ਆ, ਇਨਸਾਫ ਹੋਊਗਾ ਤੇ ਸੱਚ ਦੀ ਜਿੱਤ ਹੋਊਗੀ, ਝੂਠ ਦੀ ਹਾਰ ਹੋਊਗੀ।
ਸਾਥੀਓ, ਇਹ ਰਾਹਾਂ ਬਹੁਤ ਔਖੀਆਂ ਹੁੰਦੀਆਂ। ਆਪਾਂ ਸਾਰਿਆਂ ਨੇ ਦੇਖਿਆ ਹੀ ਆ ਕਿ ਕਿਸ ਤਰ੍ਹਾਂ ਦੀ ਆਪਾਂ ਇਹ ਲੜਾਈ ਲੜੀ, ਆਪਣਾ ਸਭ ਕੁਝ ਵਾਰ ਕੇ, ਆਪਣੀਆਂ ਸਾਰੀਆਂ ਕੁਰਬਾਨੀਆਂ ਦੇ ਕੇ। ਸਭ ਤੋਂ ਵੱਡੀ ਕੁਰਬਾਨੀ ਤਾਂ ਸਾਡੇ ਵੋਲੰਟੀਅਰਸ ਦੀ ਆ, ਜਿਨ੍ਹਾਂ ਨੇ ਇੰਨੀਆਂ ਇੰਨੀਆਂ ਕੁਰਬਾਨੀਆਂ ਕੀਤੀਆਂ ਤੇ ਉਹਦਾ ਰਿਜ਼ਲਟ ਇਹ ਆ ਕਿ ਆਪਾਂ ਨੂੰ 20 ਸੀਟਾਂ ਮਿਲੀਆਂ। ਉਮੀਦ ਸੀ, ਆਸ ਸੀ ਕਿ ਆਪਣੀ ਸਰਕਾਰ ਬਣਦੀ, ਪਰ ਇਸ ਤਰ੍ਹਾਂ ਨਾ ਹੋ ਸਕਿਆ, ਇਸ ਤਰ੍ਹਾਂ ਨਾ ਹੋ ਸਕਿਆ। ਉਸ ਤੋਂ ਬਾਅਦ ਆਪਾਂ ਦੇਖਿਆ ਕਿ ਬਹੁਤ ਸਾਰੀਆਂ ਤਾਕਤਾਂ ਨੇ ਬਹੁਤ ਇੱਥੇ ਹੋਰ ਗਲਤ ਗੱਲਾਂ ਫੈਲਾਈਆਂ, ਝੂਠ ਬੋਲਿਆ, ਪਰ ਗੱਲ ਇਹ ਆ ਕਿ ਜਿਵੇਂ ਜਿਹੜਾ ਹੁੰਦਾ ਹੈ ਪ੍ਰੂਫ ਹੈਗਾ, ਬਿਲਕੁਲ ਪ੍ਰਮਾਣ ਸਾਡੇ ਬਿਲਕੁਲ ਸਾਹਮਣੇ ਆ ਕਿ ਅੱਜ ਵੀ ਤਰੀਕਾਂ ਤੇ ਸੰਜੇ ਸਿੰਘ ਜੀ ਨੂੰ ਆਉਣਾ ਪੈ ਰਿਹਾ ਹੈ, ਕਿਸੇ ਕੈਪਟਨ ਅਮਰਿੰਦਰ ਸਿੰਘ ਜਾਂ ਕਿਸੇ ਹੋਰ ਨੂੰ ਨਹੀਂ ਆਉਣਾ ਪੈ ਰਿਹਾ, ਕਿਉਂਕਿ ਇਹ ਜਿਹੜੀ ਮਸ਼ਾਲ ਸੀ, ਇਹ ਜਿਹੜੀ ਲੜਾਈ ਸੀ, ਇਹਦਾ ਜਿਹੜਾ ਸ਼ੁਰੂਆਤ ਸੀਗੀ ਉਹ ਸੰਜੇ ਸਿੰਘ ਜੀ ਨੇ ਕੀਤੀ ਸੀ। ਮੈਂ ਬਹੁਤ ਨਿੱਜੀ ਤੌਰ ਤੇ ਇਹਨਾਂ ਨੂੰ, ਇਹਨਾਂ ਦੇ ਪਰਿਵਾਰ ਨੂੰ ਦੇਖਿਆ ਹੈ। ਮੈਂ ਇੱਕ ਵਾਰੀ ਇੱਕ ਜਰਨਲਿਸਟ ਝੂਠੇ ਆਰੋਪ ਲਗਾ ਰਹੀ ਸੀ ਸੰਜੇ ਸਿੰਘ ਜੀ ਬਾਰੇ। ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਇੱਕ ਹੀ ਬੇਨਤੀ ਕਰਦਾ ਹਾਂ ਕਿ ਤੁਸੀਂ ਜਾ ਕੇ ਦਿੱਲੀ ਦੇ ਵਿੱਚ ਸੰਜੇ ਸਿੰਘ ਦਾ ਘਰ ਦੇਖ ਕੇ ਆਓ, ਇਹਨਾਂ ਦੀ ਦੇਖ ਕੇ ਆਓ ਕਿ ਇਹ ਕਿੱਥੇ ਰਹਿੰਦੇ ਆ। ਸਾਥੀਓ, ਇੱਕ ਕਿਰਾਏ ਦਾ ਘਰ ਆ, ਤੀਜੀ ਮੰਜ਼ਲ ਤੇ ਘਰ ਆ। ਸੰਜੇ ਸਿੰਘ ਦੇ ਘਰ ਦੇ ਵਿੱਚ ਕੋਈ ਸੋਫਾ ਵੀ ਨਹੀਂ ਹੈਗਾ, ਸਾਰੇ ਜ਼ਮੀਨ ਤੇ ਬੈਠਕਾਂ ਲੱਗੀਆਂ ਹੈ। ਫਕੀਰਾਂ ਦੀ ਤਰ੍ਹਾਂ ਇਹਨਾਂ ਨੇ ਆਪਣੀ ਜ਼ਿੰਦਗੀ ਬਿਤਾਈ ਆ। ਸੱਚਾਈ ਇਹ ਆ, ਜਿਹੜੇ ਵੀ ਆਪਣੇ ਵੀਰ ਜਾ ਕੇ ਇਹਨਾਂ ਦਾ ਦਿੱਲੀ ਦੇਖ ਕੇ ਆਏ ਆ, ਉਹਨਾਂ ਨੇ ਸੱਚਾਈ ਦੇਖੀ ਆ। ਪਰ ਗੱਲ ਇਹ ਆ ਕਿ ਜਿਹੜੀ ਰਾਜਨੀਤੀ ਇੱਥੇ ਹੋ ਰਹੀ ਆ, ਜਿਹੜੀ ਝੂਠ ਦੀ ਰਾਜਨੀਤੀ ਇਹ ਕਰਦੇ ਨੇ, ਜਿਹੜੇ ਸ਼ੜਯੰਤਰ ਦੀ ਰਾਜਨੀਤੀ ਪੰਜਾਬ ਦੇ ਵਿੱਚ ਇੱਥੇ ਹੋਈ ਆ, ਉਹਦੇ ਤਹਿਤ ਬਹੁਤ ਝੂਠੀਆਂ ਗੱਲਾਂ ਕਹੀਆਂ ਗਈਆਂ। ਪਰ ਅਖੀਰ ਦੇ ਵਿੱਚ ਜਿਹਦੀ ਨੀਅਤ ਸਾਫ਼ ਹੁੰਦੀ ਆ, ਜਿਹੜੀ ਸੱਚ ਦੀ ਰਾਹ ਤੇ ਚੱਲਦਾ ਹੈ, ਉਹੀ ਅਖੀਰ ਦੇ ਵਿੱਚ ਇੱਥੇ ਇਨਸਾਫ ਹੁੰਦਾ ਹੈ। ਇਨਸਾਫ ਰੱਬ ਦੇ ਘਰ ਦੇ ਵਿੱਚ ਹੁੰਦਾ ਹੈ। ਅੱਜ ਬਹੁਤ ਪਿਆਰ ਦੇ ਨਾਲ, ਜਿਵੇਂ ਵੀਰ ਹਰਜੋਤ ਬੈਂਸ ਜੀ ਨੇ ਕਿਹਾ ਕਿ ਬਹੁਤ ਸਾਰੇ ਆਪਣੇ ਐਮਐਲਏ ਕੈਂਡੀਡੇਟਸ ਜਿਨ੍ਹਾਂ ਨੇ ਬਹੁਤ ਵੱਡੀ ਲੜਾਈ ਲੜੀ, ਜਿੱਤ ਹਾਰ ਤਾਂ ਇੰਨੀ ਇੰਪੋਰਟੈਂਟ ਨਹੀਂ ਹੁੰਦੀ, ਗੱਲ ਹੁੰਦੀ ਆ ਖੜਨਾ ਤੇ ਲੜਨਾ, ਕਿਉਂਕਿ ਇਹ ਸ਼ੁਰੂਆਤ ਆ, ਇਹ ਨੀਂਹ ਪੱਥਰ ਆ ਜਿਹੜਾ ਆਪਾਂ ਐਤਕੀ ਰੱਖਿਆ ਹੈ ਨਵੇਂ ਪੰਜਾਬ ਸਿਰਜਣ ਵਾਸਤੇ, ਨਵਾਂ ਭਾਰਤ ਸਿਰਜਣ ਵਾਸਤੇ। ਇਹ ਇੱਕ ਨੀਂਹ ਪੱਥਰ ਆ। ਇਹਦੀ ਸ਼ੁਰੂਆਤ ਪਹਿਲੀ ਵਾਰੀ ਆਪਾਂ ਇੱਕ ਵਿਰੋਧੀ ਧਿਰ ਬਣ ਕੇ ਉੱਭਰੇ ਆ। ਇੰਨੀ ਪੁਰਾਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਜਿਹਦਾ ਬਹੁਤ ਵਧੀਆ ਇਤਿਹਾਸ ਸੀਗਾ, ਪਰ ਇੱਕ ਪਰਿਵਾਰ ਨੇ ਆ ਕੇ ਕਬਜ਼ਾ ਕਰਕੇ ਜੋ ਇੱਥੇ ਭ੍ਰਸ਼ਟਾਚਾਰ ਦੇ ਸਾਰੇ ਰਿਕਾਰਡ ਤੋੜਤੇ, ਜ਼ੁਲਮ ਦੇ ਰਿਕਾਰਡ ਤੋੜਤੇ, ਇਹ ਅੱਜ ਆਪਾਂ ਉਸ ਪਾਰਟੀ ਨੂੰ 15 ਸੀਟਾਂ ਤੇ ਲੈ ਕੇ ਆਏ ਆ ਜਿਹੜੀ ਕਦੀ 40 ਸੀਟ ਤੋਂ ਥੱਲੇ ਨਹੀਂ ਆਈ ਸੀ। ਇਹ ਬਹੁਤ ਵੱਡੀ ਅਚੀਵਮੈਂਟ ਆ। ਹੁਣੇ ਭੈਣ ਜੀ ਸਰਬਜੀਤ ਜੀ ਦੱਸ ਰਹੇ ਸੀਗੇ, ਅਸੀਂ ਰਾਹ ਗੱਡੀ 'ਚ ਆ ਰਹੇ ਸੀ, ਮਾਸਟਰ ਜੀ ਦੱਸ ਰਹੇ ਸੀਗੇ ਕਿ ਇਹ ਅਸੈਂਬਲੀ ਦੇ ਵਿੱਚ ਇਹ ਦੋਨੋਂ ਪਿਓ ਪੁੱਤ ਇਹ ਸਹੁੰ ਚੁੱਕਣ ਵੀ ਲੋਕਾਂ ਸਾਹਮਣੇ ਨਹੀਂ ਆਏ, ਇਹ ਜਾ ਕੇ ਕਮਰੇ 'ਚ ਇਹਨਾਂ ਨੇ ਸਹੁੰ ਚੁੱਕੀ ਆ। ਇਹ ਕਿੱਡੀ ਵੱਡੀ ਗੱਲ ਆ। ਇਹ ਇਨਕਲਾਬ ਕੌਣ ਲੈ ਕੇ ਆਇਆ? ਇਹ ਕ੍ਰਾਂਤੀ ਕੌਣ ਲੈ ਕੇ ਆਇਆ? ਇਹ ਇਨਕਲਾਬ, ਇਹ ਕ੍ਰਾਂਤੀ ਆਮ ਲੋਕ ਲੈ ਕੇ ਆਏ ਨੇ। ਇਹ ਆਮ ਆਦਮੀ ਕ੍ਰਾਂਤੀ ਲੈ ਕੇ ਆਈ ਹੈ। ਬਹੁਤ ਖੁਸ਼ੀ ਆ ਕਿ ਸੰਜੇ ਸਿੰਘ ਜੀ ਅੱਜ ਸਾਡੇ ਵਿੱਚ ਆਏ। ਲਾਪਰਾਂ ਜੀ ਵੀ ਆ ਗਏ ਨੇ ਸਾਡੇ ਪਾਇਲ ਤੋਂ ਕੈਂਡੀਡੇਟ, ਬਹੁਤ ਇਹਨਾਂ ਨੇ ਵਧੀਆ ਫਾਈਟ ਉੱਥੇ ਦਿੱਤੀ। ਅੱਜ ਸਾਡੇ ਵਿੱਚ ਆਏ ਨੇ ਤੇ ਕਈ ਗੱਲਾਂ ਬਹੁਤ ਜ਼ਰੂਰੀ ਹੁੰਦੀਆਂ, ਕਿਉਂਕਿ ਆਪਾਂ ਸਾਰਿਆਂ ਨੇ ਬੜੀ ਮਿਹਨਤ ਕੀਤੀ ਆ। ਬਹੁਤ ਗਲਤ ਗੱਲਾਂ ਸਭ ਦੇ ਬਾਰੇ ਫੈਲਾਈਆਂ ਜਾਂਦੀਆਂ, ਸ਼ੜਯੰਤਰ ਹੁੰਦੇ ਆ, ਪਰ ਆਪਾਂ ਨੂੰ ਯਾਦ ਆ ਕਿ ਇਹਨਾਂ ਨੇ 500-500 ਕਿਲੋਮੀਟਰ ਕਿਵੇਂ ਇੱਥੇ ਤੈਅ ਕਰਕੇ, ਕਿਵੇਂ ਇਹਨਾਂ ਨੇ, ਆਪਾਂ ਨੂੰ ਸਾਰਿਆਂ ਨੂੰ ਪਤਾ, ਜਿਹੜੇ ਆਪਾਂ ਇਲੈਕਸ਼ਨ ਲੜੇ, ਜਿੰਨੇ ਆਪਣੇ ਹਲਕਿਆਂ ਦੇ ਵਿੱਚ ਨਾਰਾਜ਼ ਲੋਕ ਸੀਗੇ, ਨਾਰਾਜ਼ ਵੋਲੰਟੀਅਰ ਸੀਗੇ, ਜੇ ਦੂਜੀ ਪਾਰਟੀ ਚੋਂ ਆਪਾਂ ਕਿਸੇ ਨੂੰ ਲੈ ਕੇ ਆਉਣਾ ਸੀਗਾ ਤੇ ਉਹ ਕੌਣ ਸੰਕਟ ਮੋਚਕ ਸੀਗਾ? ਉਹ ਸਾਡੇ ਸੰਜੇ ਸਿੰਘ ਜੀ ਸੀਗੇ, ਜਿਨ੍ਹਾਂ ਨੇ ਮੈਂ ਅੱਖੀਂ ਦੇਖਿਆ 18-18 ਘੰਟੇ, 22-22 ਘੰਟੇ, ਕਦੀ ਕਦੀ ਰਾਤ ਨੂੰ ਵੀ ਨਹੀਂ ਸੌਣਾ। ਇਹਨਾਂ ਨੇ ਰਾਤ ਨੂੰ 11 ਵਜੇ ਤੁਰ ਪੈਣਾ, ਰਾਤ ਨੂੰ 1 ਵਜੇ ਤੁਰ ਪੈਣਾ। ਇਸ ਤਰ੍ਹਾਂ ਦੀ ਮਿਹਨਤ ਹੋਈ ਬਹੁਤ। ਆਪਾਂ ਸਾਰਿਆਂ ਨੇ ਰਲ ਮਿਲ ਕੇ ਇਹ ਮਿਹਨਤ ਕੀਤੀ। ਆਪਾਂ ਨਿਰਾਸ਼ ਨਹੀਂ ਹੋਣਾ। ਡੈਫੀਨਿਟਲੀ ਬਹੁਤ ਕੁਝ ਆਪਣਾ ਸਾਰਿਆਂ ਦਾ ਲੱਗਾ ਇਹਦੇ ਵਿੱਚ। ਇਹ ਸਾਡੇ ਇਮਤਿਹਾਨ ਦੀਆਂ ਘੜੀਆਂ ਨੇ, ਪਰ ਇਨਸਾਫ ਹੋਊਗਾ। ਇਨਸਾਫ ਹਮੇਸ਼ਾ ਹੋਇਆ ਹੈ। ਆਪਾਂ ਇਤਿਹਾਸ ਦੇਖ ਲਈਏ, ਆਪਣਾ ਇਤਿਹਾਸ ਦੇਖ ਲਈਏ, ਇਨਸਾਫ ਹੁੰਦਾ ਹੈ, ਪਰ ਇਹ ਜਿਹੜੇ ਰਸਤੇ ਹੁੰਦੇ ਆ ਬਹੁਤ ਔਖੇ ਹੁੰਦੇ ਆ। ਅੱਜ ਵਿਚਾਰ ਸਾਂਝੇ ਕਰਨ ਨੂੰ ਬਹੁਤ ਦਿਲ ਕਰ ਰਿਹਾ ਹੈ, ਬਹੁਤ ਮਨ ਦੇ ਵਿੱਚ ਬਹੁਤ ਗੱਲਾਂ ਹੈਗੀਆਂ ਜਿਹੜੀਆਂ ਕਰਨ ਨੂੰ ਦਿਲ ਕਰ ਰਿਹਾ ਹੈ, ਕਿਉਂਕਿ 2, 2.5, 3 ਮਹੀਨੇ ਆਪਾਂ ਸਾਰੇ ਸੋਚਦੇ ਰਹੇ ਹਾਂ ਕਿ ਕਿਵੇਂ ਹੋਇਆ, ਕਿਉਂ ਹੋਇਆ, ਕੀ ਉਹਦੇ ਕਾਰਨ ਸੀਗੇ, ਕਿਵੇਂ ਆਪਾਂ ਅੱਗੇ ਵੱਧ ਸਕਦੇ ਹਾਂ। ਪਰ ਅੱਜ ਜ਼ਿਆਦਾ ਆਪਾਂ ਸੰਜੇ ਸਿੰਘ ਜੀ ਨੂੰ ਸੁਣਨਾ ਹੈ, ਕਿਉਂਕਿ ਉਹ ਸਾਡੇ ਵਿੱਚ ਆਏ ਆ। ਤੇ ਮੈਂ ਇੱਕ ਵਾਰੀ ਫੇਰ ਕਹਿਣਾ, ਉਹਨਾਂ ਨੂੰ ਅੱਜ ਕਿਉਂ ਆਉਣਾ ਪਿਆ, ਕਿਉਂਕਿ ਬਿਕਰਮ ਮਜੀਠੀਏ ਨੇ ਜਿਹੜਾ ਕੇਸ ਕੀਤਾ ਹੈ, ਉਹ ਕੇਸ ਹਜੇ ਵੀ ਚੱਲ ਰਿਹਾ, ਉਹਦੀ ਤਰੀਕ ਦੇ ਵਿੱਚ ਆਉਣਾ ਪਿਆ, ਕਿਉਂਕਿ ਜਿਹੜੀ ਮਸ਼ਾਲ ਸੀਗੀ ਇਸ ਲੜਾਈ ਦੀ, ਸਭ ਤੋਂ ਪਹਿਲਾਂ ਸੰਜੇ ਸਿੰਘ ਜੀ ਨੇ ਚੁੱਕੀ ਸੀ। ਇਨਕਲਾਬ, ਆਮ ਆਦਮੀ।
ਹੁਣ ਸਾਡੇ ਆਦਰਣੀय ਐਮਐਲਏ ਸਰਦਾਰ ਬਲਦੇਵ ਸਿੰਘ ਜੀ ਤੁਹਾਡੇ ਅੱਗੇ ਆਪਣੇ ਵਿਚਾਰ ਰੱਖਣਗੇ।
ਬਹੁਤ ਹੀ ਸਤਿਕਾਰਯੋਗ ਪ੍ਰਧਾਨਗੀ ਮੰਡਲ ਦੇ ਵਿੱਚ ਬੈਠੇ ਸਾਰੇ ਸਾਥੀ, ਸੰਜੇ ਸਿੰਘ ਜੀ ਉਹ ਆਪਣੇ ਸੀਨੀਅਰ ਨੇਤਾ ਨੇ, ਵੱਖ-ਵੱਖ ਹਲਕਿਆਂ ਤੋਂ ਆਏ ਜੁਝਾਰੂ ਸਾਥੀਓ, ਸਾਰਿਆਂ ਨੇ ਗੱਜ ਕੇ ਬੋਲਣਾ ਹੈ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਕਤ ਪੈਣ ਤੇ ਗੁੰਗੀਆਂ ਚੀਕਾਂ ਵੀ ਆਵਾਜ਼ ਬਣਦੀਆਂ ਨੇ। ਵਕਤ ਪੈਣ ਤੇ ਗੁੰਗੀਆਂ ਚੀਕਾਂ ਵੀ ਆਵਾਜ਼ ਬਣਦੀਆਂ ਨੇ। ਜਦੋਂ ਜ਼ੁਲਮ ਦੀ ਅੱਤ ਹੋਵੇ, ਚਿੜੀਆਂ ਵੀ ਬਾਜ ਬਣਦੀਆਂ ਨੇ। ਅੱਜ ਜੋ ਸਾਡੇ ਪੰਜਾਬ ਦੇ ਹਾਲਾਤ ਨੇ, ਉਹਨਾਂ ਦੇ ਵਿੱਚ ਕਿੰਨਾ ਜ਼ੁਲਮ ਅਕਾਲੀ ਦਲ ਜਿਹੜੀ ਸਰਕਾਰ ਸੀ ਕੀਤਾ ਹੈ। ਜਿਸ ਤਰ੍ਹਾਂ ਮਜੀਠੀਏ ਨੇ ਚਿੱਟਾ ਸ਼ਰੇਆਮ ਵੇਚਿਆ, ਸੰਜੇ ਸਿੰਘ ਜੀ ਨੇ ਆਵਾਜ਼ ਉਠਾਈ ਹੈ ਤੇ ਅੱਜ ਉਸ ਆਵਾਜ਼ ਨੂੰ ਦਬਾਉਣ ਦੀ ਖਾਤਰ ਕਚਹਿਰੀਆਂ ਦੇ ਵਿੱਚ ਚੱਕਰ ਲਾਉਣੇ ਪੈ ਰਹੇ ਹੈ। ਤਾਂ ਸਾਥੀਓ, aam aadmi party ਵਿਰੋਧੀ ਧਿਰ ਦੇ ਵਿੱਚ ਬੈਠੀ ਹੈ। ਬਹੁਤ ਸਾਰੇ ਸਾਥੀ ਨਿਰਾਸ਼ ਵੀ ਹੋਏ ਹੋਣੇ ਆ, ਬਹੁਤ ਸਾਰੇ ਸਾਥੀ ਕਿੰਤੂ ਪਰੰਤੂ ਵੀ ਕਰ ਰਹੇ ਨੇ, ਪਰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਸਾਥੀਓ, ਘਬਰਾਓ ਨਾ, ਆਉਣ ਵਾਲਾ ਵਕਤ ਆਪਣਾ ਹੋਵੇਗਾ, ਆਉਣ ਵਾਲਾ ਵਕਤ ਆਪਣਾ ਹੋਵੇਗਾ। ਕਿਉਂ? ਕਿਉਂਕਿ ਜਿਹੜੀ ਸਰਕਾਰ ਨੂੰ ਅਸੀਂ ਪਹਿਲਾਂ ਕਿੰਨੇ ਵਾਰੀ ਅਜਮਾ ਚੁੱਕੇ ਹਾਂ, ਉਹ ਸਰਕਾਰ ਦੁਬਾਰਾ ਬਣੀ ਹੈ ਔਰ ਹੇਰਾਫੇਰੀਆਂ ਕਰਕੇ ਬਣੀ ਹੈ। ਦੋਨੇ ਇਕੱਠੇ ਹੋ ਕੇ ਰਲੇ ਲੜ ਕੇ ਉਹਨਾਂ ਨੇ ਇਲੈਕਸ਼ਨ ਲੜੀ ਹੈ। ਕੈਪਟਨ ਅਮਰਿੰਦਰ ਸਿੰਘ ਨੂੰ ਜਾ ਕੇ ਉੱਥੇ ਲੰਬੀ ਲੜਨ ਦੀ ਇਲੈਕਸ਼ਨ ਲੋੜ ਨਹੀਂ ਸੀ, ਸਿਰਫ ਤੇ ਸਿਰਫ ਆਪਣੀਆਂ ਜਿਹੜੀਆਂ ਕਾਂਗਰਸ ਦੀਆਂ ਵੋਟਾਂ ਉਹਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਪਾਈਆਂ। ਇੱਥੇ ਪਟਿਆਲੇ ਉਹਨਾਂ ਅਕਾਲੀ ਦਲ ਦੀਆਂ ਵੋਟਾਂ ਜਿਹੜੀਆਂ ਆਪ ਨੂੰ ਪਾਈਆਂ। ਹੋਰ ਬਹੁਤ ਸਾਰੇ ਸਾਥੀ ਹੁੰਦੇ ਆ। ਮੈਂ ਜੈਤੋ ਹਲਕੇ ਤੋਂ ਆ, ਮੇਰੇ ਖਿਲਾਫ ਜਿਹੜੇ ਇਲੈਕਸ਼ਨ ਲੜ ਰਹੇ ਸੀਗੇ, ਮੁਹੰਮਦ ਸਦੀਕ ਜਦੋਂ ਪਿੰਡਾਂ ਦੇ ਵਿੱਚ ਜਾਂਦਾ ਸੀ, ਉਹ ਜਾ ਕੇ ਪਿੰਡਾਂ ਦੇ ਵਿੱਚ ਇਹ ਗੱਲ ਕਹਿੰਦਾ ਸੀ, ਜੇ ਮੈਨੂੰ ਵੋਟ ਨਹੀਂ ਨਾ ਪਾਉਣੀ ਤੁਸੀਂ ਸੂਬੇ ਬਾਦਲ ਨੂੰ ਪਾ ਦਿਓ। ਸੂਬਾ ਬਾਦਲ ਜਦੋਂ ਪਿੰਡਾਂ ਦੇ ਵਿੱਚ ਜਾਂਦਾ ਸੀ ਤਾਂ ਕਹਿੰਦਾ ਸੀਗਾ, ਜੇ ਮੈਨੂੰ ਵੋਟ ਨਹੀਂ ਪਾਉਣੀ ਤਾਂ ਤੁਸੀਂ ਮੁਹੰਮਦ ਸਦੀਕ ਨੂੰ ਪਾ ਦਿਓ। ਪਰ ਫੇਰ ਵੀ ਉਹਨਾਂ ਨੂੰ ਚਣੇ ਚਬਾਏ ਆ, ਉਹਨਾਂ ਨੂੰ ਚਣੇ ਚਬਾਏ ਆ। ਕੁਝ ਹੋ ਸਕਦਾ ਪਾਰਟੀ ਪਾਸੋਂ ਵੀ ਗਲਤੀਆਂ ਹੋਈਆਂ ਹੋਣ, ਪਰ ਇਹ ਰਲੇ ਹੋਏ ਕਰਕੇ ਇਹ ਕਿਤੇ ਨਾ ਕਿਤੇ ਸਾਡੀ ਸਰਕਾਰ ਨਹੀਂ ਬਣ ਸਕੀ। ਮਾਲਵੇ ਦੇ ਵਿੱਚੋਂ ਸਰਕਾਰ ਬਣ ਜਾਣੀ ਸੀ। ਕਈ ਕਾਰਨ ਹੋਏ ਆ, ਬਹੁਤ ਸਾਰੇ ਫੈਕਟਰੀਆਂ ਦੇ ਵਿੱਚ ਕੰਮ ਕੀਤੇ ਆ। ਤਾਂ ਹੁਣ ਵੀ ਅਸੀਂ 20 ਦੇ 20 ਐਮਐਲਏ ਡਟ ਕੇ ਖੜੇ ਆ। ਆ 5-7 ਦਿਨ ਪਹਿਲਾਂ ਹੀ ਗ੍ਰਿਫਤਾਰੀਆਂ ਦਿੱਤੀਆਂ। ਰਾਣਾ ਗੁਰਜੀਤ ਸਿੰਘ ਜਿਹਨੇ ਖੱਡਾਂ ਦੇ ਵਿੱਚ 26.5 ਕਰੋੜ ਦਾ ਘਪਲਾ ਕੀਤਾ ਹੈ, ਉਹਦਾ ਕੁੱਕ ਜਿਹੜਾ ਉਹ ਠੇਕਾ ਲੈਂਦਾ ਹੈ ਤੇ 13.25 ਕਰੋੜ ਰੁਪਈਆ ਇੱਕ ਉਸ ਨੂੰ ਉਸੇ ਦਿਨ ਹੀ ਜਮ੍ਹਾਂ ਕਰਾਉਣਾ ਪੈਣਾ ਸੀ। ਉਸ ਦਾ ਪੈਸਾ ਵੀ ਜਮ੍ਹਾਂ ਕਰਾਇਆ। ਪਰ ਕੈਪਟਨ ਅਮਰਿੰਦਰ ਸਿੰਘ ਦਾ ਤੁਸੀਂ ਅੱਜ ਵੀ ਬਿਆਨ ਦੇਖ ਲਓ, ਕੱਲ੍ਹ ਵੀ ਬਿਆਨ ਦੇਖ ਲਓ, ਇਹ ਕਹਿੰਦਾ ਕੁਝ ਨਹੀਂ ਹੋਇਆ, ਇਹ ਜੋ ਕੁਝ ਹੋ ਗਿਆ ਬਹੁਤ ਵਧੀਆ ਹੋਇਆ, ਇਹ ਸਹੀ ਹੋਇਆ। ਤਾਂ ਆ ਮੇਰੇ ਖਿਆਲ 'ਚ 15 ਤਰੀਕ ਦਾ ਸੈਸ਼ਨ ਚੱਲਣ ਵਾਲਾ ਹੈ, 15 ਜਾਂ 20 ਦੇ ਵਿੱਚ ਦਾ ਸੈਸ਼ਨ ਚੱਲਣਾ। ਅੱਜ ਉਹਨਾਂ ਦੀ ਮੰਤਰੀ ਮੰਡਲ ਦੀ ਮੀਟਿੰਗ ਹੈ, ਉੱਥੇ ਹਿੱਲਣ ਨਹੀਂ ਦੇਣਾ ਇਹਨਾਂ ਨੂੰ। 20 ਦੇ 20 ਐਮਐਲਏ ਘੇਰ ਕੇ ਰੱਖਾਂਗੇ, ਪਰ ਤੁਹਾਡੇ ਸਹਿਯੋਗ ਦੀ ਲੋੜ ਹੈ। ਸਾਥੀਓ, ਤੁਸੀਂ ਕਿੰਤੂ ਪਰੰਤੂ ਕਰਨਾ ਛੱਡ ਦਿਓ। ਜੇ aam aadmi party ਨੂੰ ਆਉਣ ਵਾਲਾ ਸਮਾਂ ਦੇਣਾ ਹੈ, ਆਪਦਾ ਬੱਚਿਆਂ ਨੂੰ ਆਪਦਾ ਸਮਾਂ ਦੇਣਾ ਤੇ ਕਿੰਤੂ ਪਰੰਤੂ ਕਰਨ ਦੀ ਬਜਾਏ ਪਿੰਡਾਂ ਦੇ ਵਿੱਚ ਵੜ ਜਾਓ, ਜਿੱਥੇ ਜਿੱਥੇ ਸਾਡੀਆਂ ਕਮੀਆਂ ਉੱਥੇ ਉੱਥੇ ਦੂਰ ਕਰਨਾ ਸ਼ੁਰੂ ਕਰ ਦਿਓ। ਤਾਂ ਬਹੁਤ ਸਾਰੇ ਸਾਥੀ ਕੰਮ ਬੜੇ ਵਧੀਆ ਕਰਦੇ ਨੇ। ਤਾਂ ਸਾਡੇ ਪੰਜਾਬ ਦੇ ਹਾਲਾਤ ਇੰਨੇ ਮਾੜੇ ਹੋਏ ਜਿਸ ਕਰਕੇ ਇਹ ਜਿਹੜੇ ਸਰਕਾਰ ਉਹਨਾਂ ਨੇ ਮਤਲਬ ਚੁਣ ਲਈ ਹੈ ਲੋਕਾਂ ਨੇ, ਪਰ ਹੁਣ ਲੋਕ ਪਛਤਾ ਰਹੇ ਨੇ। ਉਹਨਾਂ ਨੂੰ ਪੁੱਛਾਂਗੇ ਵਿਧਾਨ ਸਭਾ ਦੇ ਵਿੱਚ ਬਈ ਕਰਜ਼ਾ ਮਾਫ ਕਰੋ ਜੀ, ਤੁਸੀਂ ਕਿਹਾ ਸੀ ਵੀ ਕਰਜ਼ੇ ਕਿਸਾਨਾਂ ਦੇ ਕਰਜ਼ੇ ਮਾਫ ਕਰਨੇ ਆ। ਜਿਸ ਦਿਨ ਮੁੱਖ ਮੰਤਰੀ ਨੇ ਸਹੁੰ ਚੁੱਕੀ, ਦੂਸਰੇ ਦਿਨ ਦਿੱਲੀ ਪਹੁੰਚ ਗਿਆ, ਅਰੁਣ ਜੇਤਲੀ ਨੂੰ ਮਿਲਿਆ ਤੇ ਆਪਣੇ ਜੋ ਮੋਦੀ ਸਾਹਿਬ ਨੂੰ ਮਿਲਿਆ, ਉਹਨਾਂ ਨੇ ਪੱਕਾ ਜਵਾਬ ਦਿੱਤਾ ਕਿ ਸਾਡੇ ਕੋਲ ਤੁਹਾਨੂੰ ਪੈਸਾ ਦੇਣ ਵਾਸਤੇ ਕੋਈ ਪੈਸਾ ਨਹੀਂ, ਕੋਈ ਕਰਜ਼ਾ ਮਾਫ ਨਹੀਂ ਹੋਵੇਗਾ। ਤਾਂ ਇਹ ਇੱਕ ਲਕੀਰ ਵੱਜ ਗਈ, ਕਰਜ਼ਾ ਮਾਫ ਨਹੀਂ ਹੋ ਸਕੇਗਾ। ਦੂਸਰੀ ਗੱਲ ਸੀ, ਇਹਨਾਂ ਨੇ ਵਾਅਦਾ ਕੀਤਾ ਸੀ ਲੋਕਾਂ ਨਾਲ, ਵਾਅਦਾ ਕੀਤਾ ਸੀ, ਇਹਨੂੰ ਅਸੀਂ ਵਿਧਾਨ ਸਭਾ ਦੇ ਵਿੱਚ ਮੁੱਦੇ ਉਠਾ ਰਹੇ ਹਾਂ। ਮੈਂ 49 ਸਵਾਲ ਪਾਏ ਹੋਏ ਆ, 450 ਸਵਾਲ ਆਪਣੇ aam aadmi party ਵੱਲੋਂ ਜਿਹੜੇ ਵਿਧਾਨ ਸਭਾ ਦੇ ਵਿੱਚ ਪਾਏ ਜਾ ਚੁੱਕੇ ਆ। 450 ਸਵਾਲ ਜਿਹੜੇ ਵਿਧਾਨ ਸਭਾ ਦੇ ਵਿੱਚ ਉਠਾਏ ਜਾਣੇ ਆ, ਉਹਨਾਂ ਨੂੰ ਜਵਾਬ ਦੇਣਾ ਪੈਣਾ, ਉੱਥੇ ਜਵਾਬ ਦੇਣਾ ਪੈਣਾ। ਉਹਦੇ ਵਿੱਚ ਪੁੱਛਿਆ ਜਾਵੇਗਾ ਕਿ 2500 ਰੁਪਇਆ ਪੈਨਸ਼ਨ ਤੁਸੀਂ ਕਹੀ ਹੈ, ਬੁਢਾਪਾ ਪੈਨਸ਼ਨ 2500 ਰੁਪਇਆ ਤੁਸੀਂ ਕਹੀ ਹੈ, ਪਰ ਜਿਹੜੀ ਉਹਨਾਂ ਦੀ ਜਿਹੜੀ ਹੈ ਇੱਥੋਂ ਦੀ ਮੰਤਰੀ ਹੈ ਰਜ਼ੀਆ ਸੁਲਤਾਨਾ, ਉਹ ਕਹਿੰਦੀ ਅਸੀਂ 500 ਤੋਂ ਵੱਧ ਨਹੀਂ ਦੇ ਸਕਦੇ, ਅਸੀਂ 500 ਤੋਂ ਵੱਧ ਨਹੀਂ ਦੇ ਸਕਦੇ। ਕਿਵੇਂ ਚਲਾਉਣਗੇ ਸਰਕਾਰ? ਕਦੇ ਸੋਚ ਕੇ ਦੇਖੋ ਬੈਠ ਕੇ, ਜਾਂ ਤਾਂ ਸਾਡੇ ਆਉਣ ਵਾਲੇ ਬੱਚਿਆਂ ਦਾ ਭਵਿੱਖ ਮਾੜਾ ਸੀ ਤੇ ਜਾਂ ਸਾਡੇ ਪੰਜਾਬ ਦੀ ਕਿਸਮਤ ਮਾੜੀ ਸੀ। ਉਸ ਦੇ ਸੰਬੰਧ ਵਿੱਚ ਦੋ ਲਾਈਨਾਂ, ਅਸੀਂ ਤੁਰਨਾ ਹੈ ਤੁਰਦੇ ਹੀ ਰਹਿਣਾ ਸਾਥੀਓ, ਅਸੀਂ ਤੁਰਨਾ ਹੈ ਤੁਰਦੇ ਹੀ ਰਹਿਣਾ ਸਾਥੀਓ, ਅਸੀਂ ਪੱਥਰਾਂ ਪਹਾੜਾਂ ਨਾਲ ਖਹਿਣਾ ਸਾਥੀਓ। ਸਾਡਾ ਮਕਸਦ ਐਮਐਲਏ ਬਣਨਾ ਨਹੀਂ ਸੀਗਾ, ਸਾਡਾ ਮਕਸਦ ਇਹ ਨਹੀਂ ਸੀ ਵੀ ਚੌਧਰਾਂ ਕਰਨ ਦੇ ਵਾਸਤੇ। ਬਹੁਤ ਸਾਰੇ ਸਾਥੀ ਸਾਡੇ ਤੇ ਸਵਾਲ ਕਰੀ ਜਾਂਦੇ ਆ, ਬਹੁਤ ਸਾਰੇ ਸਾਥੀਆਂ ਨੂੰ ਪਤਾ ਨਹੀਂ, ਤੁਹਾਨੂੰ ਵੀ ਨਹੀਂ ਪਤਾ ਨਹੀਂ, ਮੈਂ ਕੁਝ ਨਾ ਕੁਝ ਗੱਲਾਂ ਦੱਸਦਾ। ਸਵਾਲ ਕਰਨੇ ਬੜੇ ਸੌਖੇ ਹੈ, ਕੰਮ ਕਰਨਾ ਬਹੁਤ ਔਖਾ ਹੈ। ਦਿਨ ਪਰ ਰਾਤ ਇੱਕ ਕੀਤੀ ਹੋਈ ਹੈ, ਦਿਨ ਪਰ ਰਾਤ ਇੱਕ ਕੀਤੀ ਹੋਈ ਹੈ। ਵਿਧਾਨ ਸਭਾ ਦੇ ਵਿੱਚ ਕਮੇਟੀਆਂ ਬਣੀਆਂ, ਇੱਕ ਜਿਹੜਾ ਐਮਐਲਏ ਹੈ ਉਹ ਦੋ ਕਮੇਟੀਆਂ ਦੇ ਵਿੱਚ ਹੈ। ਉਹਨਾਂ ਕਮੇਟੀਆਂ ਜਿਹੜੇ ਸਾਰੇ ਸਾਲ ਦੇ ਵਿੱਚ ਸੈਸ਼ਨ ਚੱਲੇਗਾ, ਵੱਧ ਤੋਂ ਵੱਧ ਇੱਕ ਮਹੀਨੇ ਦਾ ਸਵਾ ਮਹੀਨਾ ਚੱਲਣਾ। ਪਹਿਲਾਂ 4 ਦਿਨ ਦਾ ਚੱਲਿਆ, ਹੁਣ ਇਹਨਾਂ ਨੇ 10 12 15 ਦਿਨ ਦਾ ਚਲਾਉਣਾ, ਫਿਰ 10 12 ਦਿਨ ਦਾ, ਕੁੱਲ ਮਿਲਾ ਕੇ ਮਹੀਨਾ ਚੱਲਣਾ। ਉਸ ਤੋਂ ਬਾਅਦ ਫਿਰ ਜਨਤਾ ਦੇ ਮੁੱਦੇ ਕੌਣ ਉਠਾਵੇ, ਕੌਣ ਕੰਮ ਕਰੇ, ਕਿਹਨੂੰ ਕਹੀਏ? ਉਸ ਦੇ ਸੰਬੰਧ ਵਿੱਚ ਸਾਡੇ ਜਿੰਨੇ ਐਮਐਲਏ 20 ਦੇ 20 ਐਮਐਲਏ ਕਮੇਟੀਆਂ ਦੇ ਵਿੱਚ ਹੈ, ਮੈਂ ਵੀ ਦੋ ਕਮੇਟੀਆਂ ਦੇ ਵਿੱਚ ਹੈ। ਕੱਲ ਸਾਡੀ ਇੱਥੇ ਪਟੀਸ਼ਨ ਕਮੇਟੀ ਦੀ ਮੀਟਿੰਗ ਸੀ ਲੁਧਿਆਣੇ ਆਪਣੇ ਸਰਕਟ ਹਾਊਸ ਦੇ ਵਿੱਚ ਹੋਈ ਹੈ। ਇੱਥੇ ਇੱਕ ਮੁੱਦਾ ਜਿਹੜਾ ਸ਼ਹਿਰ ਦਾ ਸੀ ਉਹ ਉੱਠਿਆ। ਉੱਥੇ ਇੱਕ ਮਲੇਰਕੋਟਲੇ ਤੇ ਡੰਪ ਬਣਿਆ ਵਾ, ਗੰਦਗੀ ਦੇ ਢੇਰ ਲੱਗੇ, ਨਾਲ ਆਬਾਦੀ ਹੈ ਨਾਲ ਪੂਰੀ, ਉਸ ਨੂੰ ਬੰਦ ਕਰਾਉਣ ਵਾਸਤੇ ਕੱਲ ਮਲੇਰਕੋਟਲੇ ਵੀ ਗਏ ਆ। ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਸਾਥੀਓ, ਜੇ ਕਿਤੇ ਕਿਤੇ ਦਿੱਕਤ ਆਉਂਦੀ ਹੈ ਆਪਣੇ ਸਮਾਜ ਨੂੰ, ਆਪਣੇ ਲੋਕਾਂ ਨੂੰ ਜਿੱਥੇ ਦਿੱਕਤ ਆਉਂਦੀ ਹੈ, ਤਾਂ ਤੁਸੀਂ ਆਪਣੇ ਨੇੜਲੇ ਐਮਐਲਏ ਕੋਲੇ, ਨੇੜਲੇ ਦਾ ਮਤਲਬ ਹੈ ਕਿਉਂਕਿ ਆਪਣੇ 20 ਹੈ, ਹੋ ਸਕਦਾ ਬਹੁਤ ਬਹੁਤੇ ਕੁਝ ਆਪਣੇ ਨੇੜੇ ਨਾ ਵੀ ਹੋਣ, ਕਿਤੇ ਵੀ ਤੁਸੀਂ ਉਹ ਮੁੱਦਾ ਤੁਸੀਂ ਦੱਸਣਾ ਹੈ ਤਾਂ ਕਿ ਅਸੀਂ ਵਿਧਾਨ ਸਭਾ ਦੇ ਵਿੱਚ ਜਿਹੜੀਆਂ ਕਮੇਟੀਆਂ ਬਣਾਉਂਦੇ ਆ, ਉਹਨਾਂ ਜਿਸ ਜਿਸ ਮਕਸਦ ਵਾਸਤੇ ਤੁਸੀਂ ਸਾਨੂੰ ਚੁਣ ਕੇ ਭੇਜਿਆ, ਉਸ ਮਕਸਦ ਨੂੰ ਪੂਰਾ ਕਰਨ ਵਾਸਤੇ ਅਸੀਂ ਪੂਰਾ ਤਨ ਮਨ ਧਨ ਦੇ ਨਾਲ ਅਸੀਂ ਜਿੰਨਾ ਸਾਡਾ ਲੱਗਾ ਅਸੀਂ ਪੂਰਾ ਜ਼ੋਰ ਲਾਵਾਂਗੇ। ਪਰ ਤੁਹਾਡੇ ਸਹਿਯੋਗ ਦੀ ਲੋੜ ਹੋਵੇਗੀ, ਤੁਹਾਡੇ ਸਹਿਯੋਗ ਦੀ ਲੋੜ ਹੋਵੇਗੀ। ਲੱਤਾਂ ਖਿੱਚਣੀਆਂ ਬੰਦ ਕਰ ਦਿਓ ਬਸ। ਆਉਣ ਵਾਲਾ ਭਵਿੱਖ ਤੁਹਾਡਾ ਹੋਵੇਗਾ, ਆਉਣ ਵਾਲਾ ਭਵਿੱਖ ਤੁਹਾਡਾ ਹੋਵੇਗਾ। ਬਹੁਤ ਵੱਡੇ, ਬਹੁਤ ਬਹੁਤ ਵੱਡੇ ਮਾਰਜਨ ਦੇ ਨਾਲ ਆਪਣੀ ਸਰਕਾਰ ਬਣੇਗੀ। ਤੇ ਜੇ ਬਾਈ ਤੁਸੀਂ ਐਂ ਕਰੀ ਗਏ, ਬਹੁਤ ਮਾੜਾ ਹੋਵੇਗਾ। ਹੁਣ ਜਿਵੇਂ ਕੱਲ੍ਹ ਲੁਧਿਆਣੇ ਮੈਨੂੰ ਲੱਗਾ ਪਤਾ, ਅੱਜ ਹੀ ਪਤਾ ਲੱਗਾ ਇੱਥੇ ਕਿ ਕੱਲ੍ਹ ਇੱਥੇ ਧਰਨਾ ਹੈ, ਪੂਰਾ ਜੋਸ਼ੋ ਖਰੋਸ਼ ਦੇ ਨਾਲ ਉਹ ਜਿਹੜਾ ਰਾਣਾ ਗੁਰਜੀਤ ਦੇ ਖਿਲਾਫ ਜਿਹੜਾ ਧਰਨਾ ਉਹ ਤੇ ਧਰਤੀ ਕੋਲ ਵੀ 13 ਤਰੀਕ ਹੋ ਗਈ, 13 ਤਰੀਕ ਹੋ ਗਈ ਜੀ, 13 ਤਰੀਕ ਬਦਲਤੀ, ਕੱਲ੍ਹ 8 ਤਰੀਕ ਹੈ। ਫਰੀਦਕੋਟ ਵਿੱਚ ਹੋਏਗਾ ਸਾਡਾ ਧਰਨਾ। ਮੈਨੂੰ ਪਤਾ ਲੱਗਾ ਸੀ ਕਿ ਇੱਥੇ ਵੀ ਕੱਲ੍ਹ ਹੈ। ਉਹਦੇ ਵਿੱਚ ਆਪਾਂ ਪੂਰਾ ਵਿਰੋਧ ਕਰਨਾ ਹੈ, ਪੂਰਾ ਵੱਧ ਵੱਧ ਤੋਂ ਵੱਧ ਇਕੱਠ ਕਰਨਾ ਹੈ। ਜੇ ਅਸੀਂ ਹੁਣ ਕਮਜ਼ੋਰੀ ਦਿਖਾਈ ਕਿਤੇ ਨਾ ਕਿਤੇ, ਤੇ ਫਿਰ ਕਿਤੇ ਨਾ ਕਿਤੇ ਸਾਡਾ ਨੁਕਸਾਨ ਹੋਵੇਗਾ। ਮੰਨੂ ਤੇਰੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ, ਅਸੀਂ ਦੂਣ ਸਵਾਏ ਹੋਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਡੇ ਹੋਰ ਬਹੁਤ ਸਾਰੇ ਸਾਥੀ ਪਹੁੰਚ ਰਹੇ ਪਿਛਲੇ ਕੋਰਟ ਤੋਂ, ਸਾਡੇ ਵਿੱਚ ਪਹੁੰਚੇ ਆ। ਬਹੁਤ ਹੀ ਨਿਮਾਣੇ ਦੇ ਸਾਡੇ ਗੜ੍ਹਸ਼ੰਕਰ ਤੋਂ ਐਮਐਲਏ ਜੈ ਸਿੰਘ ਜੀ, ਜੈ ਕਿਸ਼ਨ ਸਿੰਘ ਰੋੜੀ ਜੀ ਪਹੁੰਚੇ ਆ, ਉਹਨਾਂ ਦੇ ਨਾਲ ਤਰਨ।